ਪਟਿਆਲਾ ਵਪਾਰ ਮੰਡਲ ਦੇ ਪ੍ਰਧਾਨ ਰਾਕੇਸ਼ ਗੁਪਤਾ ਨੇ ਵਪਾਰੀਆਂ ਦੇ ਨਾਲ ਮਿਲ ਕੇ ਨਵ ਨਿਯੁਕਤ ਸਿਵਲ ਸਰਜਨ ਨੂੰ ਕੀਤਾ ਸਨਮਾਨਿਤ ਅਤੇ ਪਟਿਆਲਾ ਵਿੱਚ ਬਰਸਾਤ ਦੇ ਮੌਸਮ 'ਚ ਸ਼ਹਿਰ ਵਾਸੀਆਂ ਨੂੰ ਆ ਰਹੀ ਦਿੱਕਤ ਬਾਰੇ ਕੀਤੀ ਵਿਚਾਰ ਚਰਚਾ।
ਅੱਜ ਅਸੀਂ ਪਟਿਆਲਾ ਵਪਾਰ ਮੰਡਲ ਵੱਲੋਂ ਇੱਕ ਸਾਰੇ ਟਰੇਡਰ ਇਕੱਠੇ ਹੋ ਕੇ ਅਸੀਂ ਸਿਵਲ ਸਰਜਨ ਸਾਡੇ ਜਿਹੜੇ ਨਵੇਂ ਕੁਛ ਦਿਨ ਪਹਿਲਾਂ ਹੀ ਜੁਆਇਨਿੰਗ ਕੀਤੀ ਹੈ ਜਤਿੰਦਰ ਕਾਂਸਲ ਜੀ ਨੇ, ਉਹਨਾਂ ਦਾ ਅਸੀਂ ਸਵਾਗਤ ਕਰਨ ਵਾਸਤੇ, ਸਨਮਾਨ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਉਹਨਾਂ ਨੂੰ ਵਧਾਈ ਵੀ ਦਿੱਤੀ ਹੈ ਵਪਾਰ ਮੰਡਲ ਪਟਿਆਲਾ ਵੱਲੋਂ ਅਤੇ ਅਸੀਂ ਉਮੀਦ ਵੀ ਜਤਾਈ ਹੈ। ਉਹਨਾਂ ਨਾਲ ਗੱਲਾਂ ਬਾਤਾਂ ਬਹੁਤ ਹੋਈਆਂ ਵੀ ਜਿਸ ਤਰੀਕੇ ਨਾਲ ਹੁਣ ਬਰਸਾਤੀ ਮੌਸਮ ਚੱਲ ਰਿਹਾ, ਵੀ ਕਿਸੇ ਤਰੀਕੇ ਦਾ ਵੀ ਡੇਂਗੂ ਹੈ ਜਾਂ ਮਲੇਰੀਆ, ਇਹਨਾਂ ਤੋਂ ਕਿਸ ਤਰੀਕੇ ਨਾਲ ਬਚਾਅ ਹੋ ਸਕਦਾ ਹੈਗਾ। ਤਾਂ ਉਹਨਾਂ ਨੇ ਸਾਰਾ ਦੱਸਿਆ ਵੀ ਜੇ ਕਿਤੇ ਵੀ ਖੜ੍ਹਾ ਪਾਣੀ ਹੈ ਵੀ ਉਹਦੀ ਸਾਫ਼ ਸਫਾਈ ਰੱਖੋ। ਹਫ਼ਤੇ ਦੇ ਵਿੱਚ ਇੱਕ ਦਿਨ ਡਰਾਈ ਡੇ ਹੋਏਗਾ, ਜਿਸ ਦਿਨ ਮਤਲਬ ਕਿ ਤੁਸੀਂ ਉਹਨੂੰ ਸਾਫ਼ ਸਫਾਈ ਰੱਖ ਸਕਦੇ ਹੋ। ਤਾਂ ਹਰ ਤਰੀਕੇ ਨਾਲ ਸਰਕਾਰ ਦੇ ਨਾਲ ਨਾਲ, ਹੈਲਥ ਡਿਪਾਰਟਮੈਂਟ ਦੇ ਨਾਲ ਨਾਲ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਵੀ ਧਿਆਨ ਰੱਖੀਏ। ਅਸੀਂ ਵਪਾਰੀ ਹੋਣ ਦੇ ਨਾਤੇ ਇੱਕ ਆਪਣੀ ਜ਼ਿੰਮੇਵਾਰੀ ਲੈਂਦੇ ਹੋਏ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅੱਗੇ ਫੈਸਟੀਵਲ ਸੀਜ਼ਨ ਜਿਸ ਤਰ੍ਹਾਂ ਆ ਰਿਹਾ, ਵੀ ਸਾਰੇ ਤਿਉਹਾਰ ਆ ਰਹੇ ਨੇ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕਈ ਕਈ ਦੁਕਾਨਦਾਰ ਇਸ ਤਰ੍ਹਾਂ ਹੁੰਦੇ ਨੇ ਵੀ ਕੋਈ ਸਾਨੂੰ ਸਮਾਨ ਕੋਈ ਬਾਸਾ, ਪੁਰਾਣਾ ਜਾਂ ਅੱਛੀ ਕੁਆਲਿਟੀ ਦਾ ਨਹੀਂ ਵਿਕਦਾ। ਤਾਂ ਉਹਦੇ ਵਾਸਤੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਅਸੀਂ ਵਿਸ਼ਵਾਸ ਦਿਲਾਇਆ ਵੀ ਵਪਾਰ ਮੰਡਲ ਹਰ ਤਰੀਕੇ ਦੇ ਨਾਲ ਤੁਹਾਡੇ ਨਾਲ ਸਹਿਯੋਗ ਕਰੇਗਾ, ਵੀ ਕਿਸੇ ਨੂੰ ਵੀ ਵਪਾਰ ਮੰਡਲ ਇਜਾਜ਼ਤ ਨਹੀਂ ਦੇਗਾ ਵੀ ਕੋਈ ਗਲਤ ਸਮਾਨ ਵੇਚੇ ਜਾਂ ਕੋਈ ਮਿਲਾਵਟੀ ਸਮਾਨ ਵੇਚੇ। ਉਹਦੇ ਵਾਸਤੇ ਅਸੀਂ ਸਿਵਲ ਸਰਜਨ ਸਾਹਿਬ ਦੇ ਨਾਲ, ਹੈਲਥ ਡਿਪਾਰਟਮੈਂਟ ਦੇ ਨਾਲ ਅਸੀਂ ਡਟ ਕੇ ਖੜਾਂਗੇ। ਅਸੀਂ ਆਪਣੇ ਸ਼ਹਿਰ ਦੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਦੇ ਲੋਕਾਂ ਵਾਸਤੇ ਅਸੀਂ ਵਧੀਆ ਸੇਵਾ ਨਿਭਾਈਏ, ਨਾ ਕਿ ਅਸੀਂ ਕੋਈ ਮਿਲਾਵਟੀ ਸਮਾਨ ਵੇਚਣ ਵਾਲਿਆਂ ਦੀ ਮਦਦ ਕਰੀਏ। ਇਸ ਲਈ ਸਾਡੀ ਆਪਣੀ ਸਾਰਾ ਜ਼ਿੰਮੇਵਾਰੀ ਬਣਦੀ ਹੈ ਵੀ ਹਰ ਤਰੀਕੇ ਦੇ ਨਾਲ ਅਸੀਂ ਵਧੀਆ ਤੋਂ ਵਧੀਆ ਜਿਹੜਾ ਕੁਆਲਿਟੀ ਦਾ ਸਮਾਨ ਵੇਚੀਏ ਅਤੇ ਸਰਕਾਰ ਦਾ ਔਰ ਹੈਲਥ ਡਿਪਾਰਟਮੈਂਟ ਦਾ ਅਸੀਂ ਸਹਿਯੋਗ ਕਰੀਏ।
ਪਹਿਲਾਂ ਤਾਂ welcome ਹੈ ਤੁਹਾਡਾ ਸਾਡੇ ਅਦਾਰਾ ਵੱਲੋਂ ਤੁਸੀਂ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਮੈਂ ਡਾਕਟਰ ਜਤਿੰਦਰ ਕੁਮਾਰ ਕਾਂਸਲ, ਮੈਂ ਬਤੌਰ ਸਿਵਲ ਸਰਜਨ 16 ਅਗਸਤ ਸ਼ਾਮ ਤੋਂ ਜੁਆਇਨ ਕੀਤਾ ਹੈ ਇੱਥੇ ਪਟਿਆਲਾ ਜ਼ਿਲ੍ਹਾ ਦੇ ਵਿੱਚ। ਪਹਿਲਾਂ ਵੀ ਇੱਥੇ ਪਟਿਆਲਾ ਜ਼ਿਲ੍ਹਾ ਦੇ ਵਿੱਚ ਬਤੌਰ DFPO ਲਗਭਗ 3 3.5 ਸਾਲ ਸੇਵਾਵਾਂ ਨਿਭਾਈਆਂ ਹਨ ਆਪਣੀਆਂ।
ਤੇ ਸਰ, ਅੱਜ ਸਮੂਹ ਵਪਾਰ ਮੰਡਲ ਤੇ ਹੋਰ ਵੀ ਜਿਹੜੇ ਐਸੋਸੀਏਸ਼ਨ ਤੁਹਾਨੂੰ ਅੱਜ ਇੱਥੇ ਸਨਮਾਨ ਕਰਨ ਲਈ ਪਹੁੰਚੇ ਨੇ, welcome ਕਰਨ ਲਈ ਪਹੁੰਚੇ ਨੇ, ਕੀ ਕਹੋ?
ਧੰਨਵਾਦ ਵਪਾਰ ਮੰਡਲ ਜੀ ਦਾ। ਸਾਰੀਆਂ ਇਹ ਇਸ ਤਰ੍ਹਾਂ ਦੀਆਂ ਸਵੈ ਸੇਵੀ ਸੰਸਥਾਵਾਂ ਦੇ ਨਾਲ ਜੁੜ ਕੇ ਹੀ ਕੰਮ ਕਰਨਾ ਹੈਗਾ ਅਤੇ ਤਾਂ ਕਿ ਲੋਕਾਂ ਨੂੰ, ਜਨਤਾ ਨੂੰ ਵਧੀਆ ਅਤੇ ਮਿਆਰੀ ਸਿਹਤ ਸੇਵਾਵਾਂ ਪ੍ਰੋਵਾਈਡ ਕੀਤੀਆਂ ਜਾ ਸਕਣ।
ਵੈਸੇ ਤਾਂ ਪੰਜਾਬ ਸਰਕਾਰ ਸਿਹਤ ਪੱਖੋਂ ਬੜੇ ਵੱਡੇ ਉਪਰਾਲੇ ਕਰ ਰਹੀ ਹੈ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀਆਂ ਆਉਣ ਵਾਲੇ ਸਮੇਂ 'ਚ ਯੋਜਨਾਵਾਂ ਨੇ? ਜਿੱਦਾਂ ਡੇਂਗੂ ਦੀ ਗੱਲ ਕਰੀਏ, ਹੁਣ ਬਰਸਾਤਾਂ ਤੋਂ ਬਾਅਦ ਜਿੱਦਾਂ ਹੁਣ ਰਹਿੰਦਾ ਜੀ, ਕਿਸ ਤਰ੍ਹਾਂ ਦੀਆਂ ਤੁਹਾਡੀਆਂ ਤਿਆਰੀਆਂ ਹੋਣਗੀਆਂ ਜਾਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਸਰਕਾਰ ਵੱਲੋਂ ਜਿਹੜੇ ਵੀ ਦਿਸ਼ਾ ਨਿਰਦੇਸ਼ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਵੱਲੋਂ ਦਿੱਤੇ ਜਾਂਦੇ ਨੇਗੇ, ਸਰਕਾਰ ਵੱਲੋਂ ਦਿੱਤੇ ਜਾਂਦੇ ਨੇਗੇ, ਉਹਨਾਂ ਦਾ ਇੰਨ ਬਿੰਨ ਪਾਲਣਾ ਕਰਦੇ ਹੋਏ ਲੋਕਾਂ ਨੂੰ ਵਧੀਆ ਸਿਹਤ ਔਰ ਹਰ ਤਰ੍ਹਾਂ ਦੀਆਂ ਸੇਵਾਵਾਂ ਉਪਲਬਧ ਕੀਤੀਆਂ ਜਾਂਦੀਆਂ ਨੇ। ਡੇਂਗੂ ਵਾਸਤੇ ਜਿਵੇਂ ਤੁਸੀਂ ਜ਼ਿਕਰ ਕੀਤਾ, ਅੱਜ ਕੱਲ੍ਹ ਹੁਣ ਸੀਜ਼ਨ ਆ ਰਿਹਾ ਅਤੇ ਚੱਲ ਵੀ ਰਹੇ ਨੇ ਕੇਸ, ਹਾਲੇ ਬਹੁਤ ਥੋੜ੍ਹੇ ਨੇਗੇ, ਬਚਾਅ ਹੈ ਆਪਣੇ ਇਲਾਕੇ ਦਾ। ਉਹਦੇ ਵਾਸਤੇ ਸਾਡੀ ਪੂਰੀ ਤਿਆਰੀ ਹੈ ਔਰ ਆਮ ਜਨਤਾ ਨੂੰ ਅਸੀਂ ਫਿਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਇਹ ਡੇਂਗੂ ਮੱਛਰ ਦੇ ਨਾਲ ਹੁੰਦਾ ਹੈਗਾ ਔਰ ਮੱਛਰ ਤਾਂ ਪਨਪਦਾ ਜਦੋਂ ਉਹਦਾ ਲਾਰਵਾ ਇੱਕ ਖੜ੍ਹੇ ਪਾਣੀ ਦੇ ਵਿੱਚ ਗਰੋ ਕਰਦਾ ਹੈਗਾ। ਇਹਦੇ ਤਹਿਤ ਸਰਕਾਰ ਦੀ ਇੱਕ ਯੋਜਨਾ ਕਿ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਇੱਕ ਦਿਨ ਡਰਾਈ ਡੇ ਰੱਖਣਾ ਹੈਗਾ। ਉਸ ਦਿਨ ਆਪਣੇ ਘਰਾਂ ਦੇ ਵਿੱਚ ਕਿਤੇ ਵੀ ਗਮਲਿਆਂ ਦੇ ਵਿੱਚ ਚਿੜੀਆਂ ਨੂੰ ਜਿਹੜਾ ਪਾਣੀ ਪਾਉਂਦੇ ਹੈਗੇ, ਉਹਦੇ ਪੋਟ ਦੇ ਵਿੱਚ, ਫਰਿੱਜਾਂ ਦੀ ਟਰੇਅ ਦੇ ਵਿੱਚ, ਕੂਲਰਾਂ ਦੇ ਵਿੱਚ ਉਹਨੂੰ ਟੋਟਲੀ ਸੁਕਾ ਕੇ ਸੁੱਕਾ ਕੀਤਾ ਜਾਵੇ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਲਾਰਵਾ ਨਾ ਪਨਪੇ। ਲਾਰਵਾ ਨਹੀਂ ਪਨਪੇਗਾ ਤਾਂ ਮੱਛਰ ਨਹੀਂ ਪਨਪੇਗਾ, ਤਾਂ ਨਾਲ ਡੇਂਗੂ ਦੀ ਵੀ ਬਚਾਅ ਰਹੇਗਾ। ਔਰ ਸ਼ਾਮ ਨੂੰ ਅਕਸਰ ਇਹ ਅਟੈਕ ਕਰਦਾ ਹੈਗਾ ਮੱਛਰ। ਸ਼ਾਮ ਨੂੰ ਜਦੋਂ ਘਰੋਂ ਬਾਹਰ ਨਿਕਲਦੇ ਤਾਂ ਸਾਬਤੀਆਂ ਬਾਹਾਂ ਦੇ, ਫੁੱਲ ਸਲੀਵਸ ਦੇ ਕੱਪੜੇ, ਸਰੀਰ ਨੂੰ ਪੂਰਾ ਹੋਵੇ ਤਾਂ ਕਿ ਮੱਛਰ ਤੋਂ ਬਚਾਅ ਹੋ ਸਕੇ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।